Oh mm -hmm. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਤੇ ਉਹਨਾਂ ਦੀ ਸੁਵਚੀ ਮੈਨੇਜਮੈਂਟ ਟੀਮ ਨੇ ਇਹ ਇੱਕ ਫੈਸਲਾ ਲਿਆ ਸੀਗਾ ਕਿ ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ੀਦੀ ਸ਼ਤਾਬਦੀ ਔਰ ਇਸ ਦੇ ਨਾਲ ਹੀ ਭਾਈ ਮਤੀ ਦਾਸ ਜੀ ਭਾਈ ਸਦੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਤਾਬਦੀ ਹੈ ਉਹਨੂੰ ਸਮਰਪਿਤ ਦੇਸ਼ ਅਵਦੇਸ਼ਾਂ ਦੇ ਵਿੱਚ ਵੀ ਪ੍ਰੋਗਰਾਮਾਂ ਦਾ ਪ੍ਰੋਗਰਾਮਾਂ ਦਾ ਰੱਖਿਆ ਪ੍ਰੋਗਰਾਮ ਰੱਖੇ ਗਏ ਇਨ੍ਹਾਂ ਪ੍ਰੋਗਰਾਮਾਂ ਦੇ ਤਹਿਤ ਹੀ ਵੱਖ-ਵੱਖ ਥਾਵਾਂ ਦੇ ਨਗਰ ਕੀਰਤਨ ਸਜਾਏ ਗਏ ਜੋ ਇੱਕ ਪਹਿਲਾ ਨਗਰ ਕੀਰਤਨ 21 ਅਗਸਤ ਨੂੰ ਤੋਂ ਲੈ ਕੇ ਜੋ ਅੱਜ ਤੱਕ ਚੱਲ ਰਿਹਾ ਹੈ ਗੁਰਦੁਆਰਾ ਧੌਬੀ ਸਾਹਿਬ ਸਾਮ ਤੋਂ ਸਜਾਇਆ ਗਿਆ ਸੀਗਾ ਉਹਨੇ ਬਹੁਤ ਜ਼ਿਆਦਾ ਸਟੇਟਾਂ ਕਵਰ ਕੀਤੀਆਂ ਵੱਖ-ਵੱਖ ਥਾਵਾਂ ਤੋਂ ਹੁੰਦਾ ਆਇਆ ਹੁਣ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇਸੇ ਤਰ੍ਹਾਂ ਤੇ ਉਹ ਨਗਰ ਕੀਰਤਨ 23 ਤਰੀਕ ਨੂੰ ਜੋ ਹੈ ਰਣੰਦਪੁਰ ਸਾਹਿਬ ਦੀ ਧਰਤੀ ਤੇ ਸਮਾਪਤ ਹੋਵੇਗਾ ਇਸੇ ਤਰ੍ਹਾਂ ਦੀ ਕਸ਼ਮੀਰ ਜੰਮੂ ਕਸ਼ਮੀਰ ਦੀਆਂ ਸਾਕਤਾਂ ਦੀ ਪੁਰਜ ਹੋਰ ਮੰਗ ਤੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਪ੍ਰਮਾਣਿਕੀ ਦਿੱਤੀ ਗਈ ਕਿ ਉੱਥੋਂ ਇੱਕ ਨਗਰ ਕੀਰਤਨ ਸਜਾਇਆ ਜਾਵੇ ਜੋ ਇਹ ਨਗਰ ਕੀਰਤਨਾ ਉਤੋਂ ਕਸ਼ਮੀਰ ਦੀ ਤੋਂ ਮਟਨ ਦੀ ਧਰਤੀ ਤੋਂ ਜੋ ਗੁਰੂ ਗ੍ਰੰਥ ਸਾਹਿਬ ਵਾਲਾ ਗੁਰਦੁਆਰਾ ਉਤੋਂ ਆਰੰਭ ਹੋਇਆ ਸੀਗਾ ਜਿਸ ਦਾ ਪਹਿਲਾ ਪੜਾਵ ਜਿਹੜਾ ਸੀਗਾ ਉਹ ਜੰਮੂ ਹੋਇਆ ਦੂਸਰਾ ਪੜਾਵ ਜੋ ਹੈ ਗੁਰਦੁਆਰਾ ਬਾਹਰ ਸਾਹਿਬ ਹੋਇਆ ਔਰ ਅੱਜ ਸਵੇਰੇ ਗੁਰਦੁਆਰਾ ਬਾਹਰ ਸਾਹਿਬ ਤੋਂ ਚੱਲ ਕੇ ਇਹ ਗੁਰਦੁਆਰਾ ਟਾਂਡਾ ਵਿਖੇ ਉਹਦਾ ਪੜਾਅ ਹੋਏਗਾ ਔਰ ਕੱਲ ਸਵੇਰੇ ਇੱਥੋਂ ਟਾਂਡੇ ਤੋਂ ਚੱਲ ਕੇ ਗੁਰਦੁਆਰਾ ਜੋਤਕਸ਼ੀਰ ਕੇਦਗੜ੍ਹ ਸਾਹਿਬ ਸ਼੍ਰੀ ਨਾਨਕਪੁਰ ਸਾਹਿਬ ਵਿਖੇ ਪੜਾਅ ਹੋਏਗਾ ਉਹਦੇ ਵਿੱਚ ਜੋ ਨਗਰ ਕੀਰਤਨ ਹੈ ਉਦੇ ਵਿੱਚ ਕਸ਼ਮੀਰੀ ਜੋ ਹੈ ਸੰਗਤਾਂ ਵੀ ਬਹੁਤ ਚੱਲ ਰਹੀਆਂ ਹਨ ਬਹੁਤ ਸੰਗਤਾਂ ਵੱਧ ਚੜ ਕੇ ਹਿੱਸਾ ਪਾ ਰਹੀਆਂ ਹਨ ਇਸ ਤੋਂ ਇਲਾਵਾ ਜੋ ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੀਆਂ ਉਹਨਾਂ ਨੂੰ ਮੀਡੀਆ ਦੀਆਂ ਟੀਮਾਂ ਦੇ ਦੁਆਰਾ ਉਹ ਲਾਈਵ ਕੀਤਾ ਜਾ ਰਿਹਾ ਹੈ ਜੋ ਘਰ ਬੈਠੇ ਸੰਗਤਾਂ ਹੈ ਉਹ ਇਸ ਦਾ ਲਾਭ ਲੈ ਰਹੀਆਂ ਹਨ ਸੰਗਤਾਂ ਬਹੁਤ ਉਤਸ਼ਾਹ ਕਰ ਰਹੀਆਂ ਹਨ ਰਸਤੇ ਦੇ ਵਿੱਚ ਲੰਗਰਾਂ ਦਾ ਪ੍ਰਸ਼ਾਦ ਇਹਦਾ ਪ੍ਰਬੰਧ ਜੋ ਪੰਜ ਪਿਆਰਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਪਾਲਕੀ ਸਾਹਿਬ ਨੂੰ ਨਤਮਸਤਕ ਹੋ ਰਹੇ ਹਨ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਨ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਹਾਂ ਇਸੇ ਤਰ੍ਹਾਂ ਹੀ ਅੱਜ ਜੋ ਨਗਰ ਕੀਰਤਨ ਦਾ ਪੜਾਅ ਹੈ ਉਹੀ ਗੁਰਦੁਆਰਾ ਗੁਰਦੁਆਰੇ ਤੋਂ ਹੁੰਦਾ ਹੋਇਆ ਜੋ ਨਗਰ ਕੀਰਤਨ ਅੱਜ ਟਾਂਡੇ ਵਿਖੇ ਆਪਤ ਹੋਣਾ ਹੈ ਉਸ ਦੇ ਤਹਿਤ ਹੀ ਅੱਜ ਸ਼ਾਮ ਨੂੰ ਮਕੇਰੀਆਂ ਦੇ ਕੋਲ ਦਸ਼ਵੇਸ਼ ਗਰੁੱਪ ਵਿੱਚ ਇਨਾਂ ਦਾ ਜੋ ਹੈ ਗੁਰਦੁਆਰਾ ਜਿਸ਼ਵੇਸ਼ ਗਰਲਸ ਕਾਲਜ ਦੇ ਵਿੱਚ ਇਹਦਾ ਪ੍ਰਾਣ ਰੱਖਿਆ ਗਿਆ ਹੈ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮਾਨਯੋਗ ਮੈਂਬਰ ਸਰਦਾਰ ਰਵਿੰਦਰ ਸਿੰਘ ਜੀ ਚੱਕ ਤੇ ਉਹਨਾਂ ਦੇ ਸਹਮਤ ਸਪੁੱਤਰ ਸਰਦਾਰ ਵਿਕਰਮਜੀਤ ਸਿੰਘ ਜੀ ਅੱਲਾਹ ਬਖਸ਼ ਤੇ ਉਹਨਾਂ ਦੀ ਸਮੁੱਚੀ ਟੀਮ ਔਰ ਅਕਾਲੀ ਦਲ ਔਰ ਸਾਰੀਆਂ ਪਾਰਟੀਆਂ ਵੱਲੋਂ ਜੋ ਕੀਤਾ ਗਿਆ ਸਾਰੇ ਇਹਨਾਂ ਦੇ ਸਹਿਯੋਗੀਆਂ ਵੱਲੋਂ ਕੀਤਾ ਗਿਆ ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 17 ਨਵੰਬਰ ਸਾਡੇ ਮੁਕੇਰੀਆਂ ਵਾਸਤੇ ਬਹੁਤ ਅਹਿਮ ਦਿਨ ਹੈ ਅੱਜ ਦੇ ਦਿਨ ਮਟਰਨ ਤੋਂ ਜੋ ਕਿ ਕਸ਼ਮੀਰ ਦੇ ਵਿੱਚ ਉਥੋਂ ਨਗਰ ਕੀਰਤਨ ਚਾਲੇ ਪਾਇਆ ਸੀ ਜਿਨੇ ਅਨੰਦਪੁਰ ਸਾਹਿਬ ਪਹੁੰਚਿਆ ਉਹਦੇ ਵਾਸਤੇ ਇਲਾਕੇ ਦੀਆਂ ਸਮੂਹ ਸੰਗਤਾਂ ਉਹ ਮਹਮਾ ਆ ਕੇ ਦਸ਼ਮੇਸ਼ ਗਰਲਜ਼ ਕਾਲਜ ਵਿੱਚ ਪਹੁੰਚੀਆਂ। ਉਹ ਜਿਹੜੇ ਜਲਾਉ ਵਾਪਰੇ ਜਾਂ ਵਾਪਰਨੇ ਉਹ ਸਾਰੇ ਨੂੰ ਮੱਦੇ ਨਜ਼ਰ ਆਖਦੇ। ਸਾਨੂੰ ਇਹ ਸੋਚਣਾ ਚਾਹੀਦਾ ਹੈ ਉਹ ਸਮਾਂ ਕਿਦਾਂ ਦਾ ਸਮਾਂ ਸੀ ਜਿਸ ਟਾਈਮ ਪੰਡਿਤ ਕਿਰਪਾ ਰਾਮ ਮਟਰਨਪਿੰਡ ਤੋਂ ਆਨੰਦ ਆਨੰਦਪੁਰ ਸਾਹਿਬ ਚ ਚਾਲੇ ਪਾਏ ਔਰ ਬੜੀ ਆਸ ਨਾਲ ਉਹ ਆਏ 17 ਮੈਂਬਰ ਉਹਨਾਂ ਦੇ ਨਾਲ ਸਨ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਡਾ ਧਰਮ ਬੜਾ ਖਤਰੇ 'ਚ ਜਦੋਂ ਇਹ ਗੱਲ ਕਰ ਰਹੇ ਸੀ ਪਰ ਉਹਨੇ ਉਹਨਾਂ ਨੇ ਵੀ ਦੱਸਿਆ ਬਈ ਸਾਨੂੰ ਜਿਹੜੀ ਉੱਥੇ ਦੀ ਮੌਜੂਦਾ ਹਕੂਮਤ ਆ ਉਹ ਬੋਟਾਂ ਕਰਦੀ ਆ ਕਿ ਉਹ ਕਹਿੰਦੇ ਆ ਤਾਂ ਚੱਲ ਜਾਈਂਦੇ ਤੇ ਆਪਣੀ ਪੁਕਾਰ ਨਾਲ ਤਾਂ ਉਹ ਆ ਗਏ ਕਿ ਸੰਨ ਉਹ ਦਲੀਆ ਨਾਰਾ ਉਹਨਾਂ ਨੇ ਫਾਇਤ ਮਤੀ ਦਾ ਭਾਈ ਸਤੀ ਦਾ ਭਾਈ ਦਿਆਲਾ ਜੀ ਸਨ ਔਰੰਗਜ਼ੇਬ ਨੇ ਤਿੰਨ ਸਵਾਲ ਕੀਤੇ ਤਿੰਨ ਸ਼ਰਤਾਂ ਲਾਈਆਂ ਜਾਂ ਦਾ ਆਪਣਾ ਧਰਮ ਬਦਲੋ ਮੁਸਲਮਾਨ ਬਣ ਜਿਓ ਜੇ ਨਹੀਂ ਤੁਸੀਂ ਮਰਨ ਲਈ ਤਿਆਰ ਹੋ ਜਾ ਗੁਰੂ ਸਾਹਿਬ ਨੇ ਇਹ ਗੱਲ ਕਹੀ ਮੈਂ ਜਿਹੜੀ ਤੁਹਾਡੀ ਤੀਜੀ ਸ਼ਰਤ ਆ ਮਰਨ ਲਈ ਤਿਆਰ ਮਗਰ ਸੰਸਾਰ ਦੇ ਇਤਿਹਾਸ ਵਿੱਚ ਇਹ ਪਹਿਲੀ ਕਿਸਮ ਸੀ ਦੀ ਘਟਨਾ ਸੀ ਅੱਜ ਵੀ ਇਹ ਦੁੱਤੀ ਘਟਨਾ ਨੂੰ ਲੋਕ ਯਾਦ ਕਰਦੇ ਆ 350 ਸਾਲਾ ਸ਼ਹੀਦੀ ਦਿਵਸ ਜਿਹਦੇ ਵਾਸਤੇ ਕਈ ਸ਼ਹਿਰਾਂ ਜਿਵੇਂ ਪਟਨਾ ਸਾਹਿਬ ਤੋਂ ਧੋਗੜੀ ਸਾਹਿਬ ਤੋਂ ਦਿੱਲੀ ਤੋਂ ਵੀ ਬੜੇ ਨਗਰ ਕੀਰਤਨ ਮਿਲ ਰਹੇ ਨੇ ਹੋਰ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਉਹਨਾਂ ਚ ਸ਼ਮੂਲੀਅਤ ਕਰਦੀ ਹੈ ਉਹ ਵੀ ਸ਼ਮੂਲੀਅਤ ਨਾਲ ਉਹ ਮੈਸੇਜ ਜਿਹੜਾ ਗੁਰੂ ਸਾਹਿਬ ਨੇ ਦੱਸਿਆ ਸੀ ਉਹ ਪਹੁੰਚਦਾ ਇਹਦੇ ਵਿੱਚ ਇੱਕ ਲੁਕਮਾ ਏਜੰਡਾ ਵੀ ਹੈ ਬਈ ਜਿਨ੍ਹਾਂ ਵਾਸਤੇ ਸ਼ੀਧੀ ਦਿੱਤੀ ਆਪਣਾ ਧਰਮ ਨਹੀਂ ਸੀ ਉਹਨਾਂ ਦਾ ਉਹ ਮਗਰ ਇਹਦੋ ਸ਼ੀਧੀ ਦੇਂਦੇ ਆ ਔਰ ਸੰਸਾਰ ਦੇ ਇਤਿਹਾਸ ਵਿੱਚ ਇਹ ਵੀ ਗੱਲ ਪਹਿਲੀ ਵਾਰੀ ਨੋਟ ਕੀਤੀ ਗਈ ਬਈ ਕਿਸੇ ਇੱਕ ਸਰੀਜ਼ ਦਾ ਦੋ ਥਾਂ ਦੇ ਸਸਕਾਰ ਹੋਇਆ। ਉਹ ਕਾਪਾ ਇਨਸਾਨ ਸੀਸਗੰਜ ਦਿੱਲੀ ਹੋਇਆ ਸੀਸਗੰਜ ਇਧਰ ਆਨੰਦਪੁਰ ਸਾਹਿਬ ਉਹਨਾਂ ਦੇ ਸੀਸ ਦਾ ਸਸਕਾਰ ਕੀਤਾ ਗਿਆ। ਇਹ ਵੀ ਇੱਕ ਅਦੁੱਤੀ ਘਟਨਾ ਹੈ। ਸੋ ਸੰਗਤਾਂ ਆਪਣੇ ਸ਼ਰਧਾ ਦੇ ਫੁੱਲ ਵੇਟ ਕਰਨ ਵਾਸਤੇ। ਦਸ਼ਮੇਸ਼ ਗੜ੍ਹ ਤੋਂ ਕਾਲਜ ਦੇ ਵਿੱਚ ਆ ਰਹੇ ਨਗਰਪ੍ਰੀਤਨ ਤੋਂ ਇਹਨਾਂ ਨੂੰ ਨਤਮਸਤਕ ਹੋਣਗੇ। ਔਰ ਜਿਹੜੇ ਨਾਲ ਆ ਰਹੇ ਨੇ ਉਹ ਵੀ ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਸੋ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ। ਸੰਗਤਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ। ਇਹ ਜਿਹੜਾ ਮਿਸ਼ਨ ਗੁਰੂ ਸਾਹਿਬ ਨੇ ਦੂਜੀਆਂ ਕੌਮਾਂ ਵਾਸਤੇ ਵੀ ਉਹ ਸਬਮਿਸ਼ਨ ਲੈ ਕੇ ਇਹ ਗੱਲ ਮੰਨਣੀ ਪਈਗੀ ਬਈ ਉਹਨਾਂ ਦਾ ਜਿਹੜੇ ਜਿਹੜਾ ਵੀ ਕੋਈ ਕਾਰਜ ਕਰਨਾ ਹੋਵੇ ਉਹ ਸਾਰੇ ਸਮੂਹ ਸੰਗਤ ਦੇ ਨਾਲ ਰਾਲ ਕੇ ਹਿੰਦੂ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਜਿਸ ਗੁਰੂ ਨੇ ਇਸ ਮਿਸ਼ਨ ਦੀ ਨੀਂਹ ਰੱਖੀ ਵੀ ਦੂਜਿਆਂ ਦੇ ਧਰਮ ਨੂੰ ਵੀ ਆਪਾਂ ਠੇਸ ਨਹੀਂ ਪਹੁੰਚਾਉਣੀ ਔਰ ਅਸੀਂ ਵੀ ਤਵਕਕ ਕਰਦੇ ਹਾਂ ਸਰਕਾਰ ਕੋਲੋਂ ਭਈ ਸਰਕਾਰ ਸਿੱਖਾਂ ਜਾਂ ਜਾਇਜ਼ ਮੰਗਾ ਉਹਨਾਂ ਨੂੰ ਮੰਨੇ ਕਿ ਰਣ ਕਰਦੇ ਆ ਅਸੀਂ ਵੀ ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇਸੇ ਪਹੁੰਚੀਆਂ ਸੰਗਤਾਂ ਦਾ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਮਾਂ ਕੱਢ ਕੇ ਇਹਦੇ ਵਿੱਚ ਸ਼ਮੂਲੀਅਤ ਕਰਨੀ ਹੈ ਸੋ ਮੈਂ ਸਾਰਿਆਂ ਫਤਿਹ ਬੁਲਾਉਂਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ